ਏ ਦੋਇ ਨੈਣਾ ਮਤ ਛੁਹਾ, ਏ ਦੋਇ ਨੈਣਾ ਮਤ।
ਜਿਹੜਾ 19/30 ਤੋਂ ਲੈ ਕੇ 23/30 ਤੱਕ ਬਾਬਾ ਫ਼ਰੀਦ ਜੀ ਦਾ ਮੇਲਾ ਜਿਹੜਾ faridkot ਵਿਖੇ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਤੇ ਸਾਡੇ ਪੁਲਿਸ ਮਹਿਕਮੇ ਵੱਲੋਂ ਤੇ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਤੇ ਲੱਖ ਲੱਖ ਵਧਾਈਆਂ ਹੋਣ ਇਸ ਮੇਲੇ ਦੇ ਸੰਬੰਧ 'ਚ। ਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਹੋਰ ਵੀ ਜਿਹੜੇ ਸ਼ਹਿਰਾਂ 'ਚੋਂ ਆਉਣ ਵਾਲੇ ਸੰਗਤਾਂ ਨੂੰ ਅਪੀਲ ਕਰਾਂਗੇ, ਇਸ ਮੇਲੇ 'ਚ ਹੁੰਮ ਹੁਮਾ ਕੇ ਪਹੁੰਚਣ ਤੇ ਜੇ ਕੋਈ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਜਾਂ ਕੋਈ ਵੀ ਕੋਈ ਇਹੋ ਜਿਹਾ ਵਹੀਕਲ ਜਾਂ ਸ਼ੱਕੀ ਦਿਸਦਾ ਹੈ, ਤੇ ਸਾਡੇ ਹਰ ਥਾਂ ਤੇ ਪੁਲਿਸ ਦੇ ਜਿਹੜੇ ਮੁਲਾਜ਼ਮ ਤਾਇਨਾਤ ਨੇ ਤੇ ਉਹਨਾਂ ਨੂੰ ਜਿਹੜਾ ਧਿਆਨ ਵਿੱਚ ਲਿਆਂਦਾ ਜਾਏ ਤੇ ਇਸ ਮੇਲੇ ਨੂੰ ਹਮੇਸ਼ਾ ਦੀ ਤਰ੍ਹਾਂ ਸਹੀ ਤਰੀਕੇ ਨਾਲ ਸੰਪੂਰਨ ਕਰ ਦਿੱਤਾ ਜਾਏ। ਪਬਲਿਕ ਦੀ ਅਸੀਂ ਸਹਿਯੋਗ ਚਾਹੁੰਦੇ ਹਾਂ। ਇਸ ਜਨਤਾ ਦੇ ਸਹਿਯੋਗ ਨਾਲ ਹੀ ਇਹ ਜਿਹੜੇ ਮੇਲੇ ਦੇ ਜਿਹੜੇ ਸਹੀ ਸਲਾਮਤ ਸੰਪੂਰਨ ਚੜ੍ਹਦੇ ਨੇ ਤੇ ਅਸੀਂ ਇਸ ਲਈ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਇਸ ਮੇਲੇ ਵਿੱਚ ਪਹੁੰਚੇ ਤੇ ਇਸ ਮੇਲੇ ਦਾ ਆਨੰਦ ਮਾਣੇ।
ਧੰਨਵਾਦ। ਨਾਲ ਜਿਹੜਾ ਨਗਰ ਕੀਰਤਨ ਵਾਲੇ ਦਿਨ ਜਿਹੜੇ ਲੰਗਰ ਲੱਗਦੇ ਹੁੰਦੇ ਆ, ਉਹ ਵੀ ਕੋਈ ਤੁਸੀਂ ਨਿਸ਼ਚਿਤ ਕੀਤੀ ਜਗ੍ਹਾ ਆਉਣ ਕੀਤੀ?
ਹਾਂ, ਬਿਲਕੁਲ, ਕਾਫੀ ਜਿਹੜੇ ਲੰਗਰ ਨੇ ਜਿਹੜੇ 19/30 ਤੋਂ ਸ਼ੁਰੂ ਹੋ ਜਾਂਦੇ ਨੇ ਤੇ ਜਿਸ ਦਿਨ ਨਗਰ ਕੀਰਤਨ ਨਿਕਲਦਾ ਉਸ ਦਿਨ ਵੀ ਬਿਲਕੁਲ ਹਰ ਜਗ੍ਹਾ ਨੂੰ ਇਹਨਾਂ ਨੂੰ ਡਿਵਾਈਡ ਕੀਤੀ ਹੋਈ ਹੈ ਵੀ ਪ੍ਰੋਪਰ ਆਪਦੇ ਉਸ ਏਰੀਏ ਦੇ ਵਿੱਚ ਰਹਿ ਕੇ ਹੀ ਲੰਗਰ ਦਾ ਛਕਾਇਆ ਜਾਏ। ਤੇ ਜਿਹੜੇ ਉੱਥੋਂ ਦੇ ਬਾਕੀ ਹਰ ਲੰਗਰ ਵਾਲੇ ਹੀ ਅਪੀਲ ਕਰਦੇ ਆ ਵੀ ਜਿਹੜੇ ਉੱਥੇ ਜਿਹੜੀ ਵੇਸਟੇਜ ਹੁੰਦੀ, ਜਿਹੜੇ ਬਰਤਨ ਹੁੰਦੇ, ਉਹਨਾਂ ਨੂੰ ਉੱਥੋਂ ਜਿਹੜਾ ਜਾਂ ਪਬਲਿਕ ਨੂੰ ਵੀ ਜਿਹੜਾ ਅਸੀਂ ਉੱਥੇ ਬਰਤਨ ਵਰਤਦੇ ਆ ਜਾਂ ਕੁਝ ਵੀ ਡਿਸਪੋਜ਼ਲ ਵਰਤਦੇ ਆ ਤੇ ਸਫਾਈ ਦਾ ਧਿਆਨ ਰੱਖਿਆ ਜਾਏ, ਕਿਉਂਕਿ ਮੇਲੇ ਦੇ ਵਿੱਚ ਮੇਨ ਸਫਾਈ ਦਾ ਧਿਆਨ ਬਹੁਤ ਹੋਣਾ ਚਾਹੀਦਾ, ਕਿਉਂਕਿ ਗੁਰੂ ਦੇ ਮੇਲਾ ਹੈ, ਇੱਥੇ ਸਫਾਈ ਨੂੰ ਮੁੱਖ ਰੱਖਿਆ, ਕਿਉਂਕਿ ਪ੍ਰਸ਼ਾਸਨ ਵੱਲੋਂ ਹੀ ਹਰ ਥਾਂ ਤੇ ਪ੍ਰਬੰਧ ਕੀਤਾ ਸਫਾਈ ਦਾ ਜੇ, ਤੇ ਅਸੀਂ ਪਬਲਿਕ ਤੋਂ ਹੀ ਇਹ ਸਹਿਯੋਗ ਮੰਗਦੇ।
ਬਹੁਤ ਧੰਨਵਾਦ।